ਹਾਂਜੀ, ਤੇ ਕੀ ਹੋਇਆ ਕੀ ਸੀ?
ਕੁਛ ਨਹੀਂ, ਉਹ ਕੁੜੀ ਦੀ ਗੱਲ ਤੇ ਹੋਇਆ, ਮਤਲਬ ਕਿ ਕੁੜੀ ਦੇ ਪਿੱਛੇ ਲੜਾਈ ਹੋਈ ਹੈ।
ਠੀਕ ਹੈ।
ਪਹਿਲਾਂ ਅਸੀਂ ਰਾਤ ਨੂੰ ਲੜਾਈ ਹੋਈ ਹੋਈ ਫਿਰ ਸਵੇਰੇ ਆਪਾਂ ਸਾਰੇ ਕੰਮ ਤੇ ਗਏ ਆ ਤੇ ਉਹਨੇ ਪਿੱਛੋਂ ਫਾਹਾ ਲੈ ਲਿਆ।
ਪਰ ਗਲਤੀ ਲੜਕੀ ਦੀ ਕਿਉਂ ਕੱਢੀ ਜਾਂਦੀ? ਧੋਖੇਬਾਜ਼ ਲਿਖਿਆ ਗਿਆ ਕੰਧ ਵਿੱਚ ਤੁਹਾਡੇ ਭਰਾ ਵੱਲੋਂ ਵੀ, ਉਹਨੇ ਫਾਂਸੀ ਕਿਉਂ ਲਿੱਤੀ, ਇਦਾਂ ਦਾ ਕਦਮ ਕਿਉਂ ਲਿਆ ਉਹਨੇ?
ਕੁੜੀ ਪਹਿਲਾਂ ਮਤਲਬ ਕਿ ਗੱਲ ਕਰਦੀ ਹੁੰਦੀ ਸੀ, ਪਹਿਲਾਂ ਕਹਿੰਦੀ ਮੈਂ ਵਿਆਹ ਕਰਨਾ, ਵਿਆਹ ਕਰਨਾ, ਤੇ ਜਦੋਂ ਮਾਂ ਪਿਓ ਦੇ ਨਾਲ ਗੱਲ ਕਰੋ, ਉਹ ਮੰਨਦੇ ਨਹੀਂ ਹੁੰਦੇ ਇਹ। ਤੇ ਜਦੋਂ ਮਨਾਉਣ ਜ- ਉਹਦੇ ਮਤਲਬ ਕਿ ਉਹਦੇ ਘਰ ਦੇ ਨਹੀਂ ਮੰਨਦੇ, ਆਪਾਂ ਮੰਨੇ ਹੋਏ ਆ। ਤੇ ਜਦੋਂ ਉਹਦੇ ਮੰਮੀ ਨੂੰ ਕਹਿੰਦੇ ਆਪਾਂ ਕਹਿੰਦੇ ਆਪਾਂ ਨਹੀਂ ਕਰਨਾ ਵਾ।
ਤੇ ਅ, ਤੁਹਾਡੇ ਗੁਆਂਢ ਚ ਰਹਿੰਦੇ ਕੁੜੀ ਉਹਦੇ?
ਸਾਹਮਣੇ ਮਤਲਬ ਕਿ ਗਲੀ 'ਚ ਹੀ ਰਹਿੰਦੇ, ਸਾਡੇ ਨਾਲ ਲੱਗ ਹੀ ਰਹਿੰਦੇ, ਬਹੁਤ ਲਾਗੇ।
ਕੰਪਲੇਂਟ ਦਿੱਤੀ ਆ ਪੁਲਿਸ ਨੂੰ? ਕੀ ਕਹਿ ਰਹੇ ਨੇ ਉਹਨੂੰ?
ਹਾਂਜੀ। ਆ ਮਤਲਬ ਕਿ ਹਲੇ ਦਿੰਦੇ ਪਏ ਆ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਅਜੇ ਨਾਮ ਹੈਗਾ ਜੀ।
ਤੇ ਕੀ ਹੋਇਆ ਕੀ?
ਐ ਮੇਰੇ ਨਾ ਮਾਮੇ ਦਾ ਬੇਟਾ ਹੈਗਾ, ਜਿਹਦੇ ਪਾਪਾ ਐਕਸਪਾਇਰ ਹੈਗੇ ਆ ਤੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਠੀਕ ਹੈ ਜੀ। ਹੁਣ ਉਹ ਕੁੜੀ ਨਾਲ ਇਹਦੀ ਗੱਲ ਹੋ ਗਈ ਤਿੰਨ ਚਾਰ ਸਾਲ ਤੋਂ, ਮਤਲਬ ਕਿ ਪਹਿਲਾਂ ਦੀ ਗੱਲ ਚੱਲਣ ਦੀ ਆ।
ਕੁੜੀ ਕਿੱਥੋਂ ਦੀ ਰਹਿਣ ਵਾਲੀ?
ਕੁੜੀ ਆਪਣਾ ਬਟਾਲਾ ਰੋਡ, ਆਪਣੇ ਇੱਧਰ ਰਾਮਬਲੀ ਚੌਂਕ ਲਾਗੇ ਰਹਿੰਦੇ, ਬਟਾਲਾ ਰੋਡ ਬਾਂਕੇ ਬਿਹਾਰੀ ਗਲੀ ਅੰਦਰ ਜਾ ਕੇ। ਹਾਂਜੀ, ਇੱਕ ਆਮਨੇ ਸਾਹਮਣੇ ਘਰ ਹੈਗਾ ਜੀ। ਹੁਣ ਇਹਨਾਂ ਦਾ ਤਿੰਨ ਚਾਰ ਸਾਲ ਦਾ ਵੀ ਨੂੰ ਹੋਰ ਵੀ ਮਤਲਬ ਕਿ ਹੋ ਸਕਦਾ ਇਹਨਾਂ ਦਾ ਕਿ ਬੜਾ ਪੁਰਾਣਾ ਰਿਲੇਸ਼ਨ ਹੋ ਸਕਦਾ। ਹੁਣ ਉਹੀ ਰਿਲੇਸ਼ਨ ਦੇ ਵਿੱਚ ਹੁਣ ਇਹਨਾਂ ਇਹ ਮੁੰਡੇ ਨੇ ਮਤਲਬ ਕਿ ਉਹਦੇ ਘਰ ਦੇ ਮੁੱਕਰ ਗਏ ਕਿ ਨਹੀਂ ਕਰਨਾ, ਠੀਕ ਹੈ ਜੀ। ਕੱਲ੍ਹ ਰਾਤੀ ਵੀ ਕੁੱਟ ਕੇ ਗਏ ਇਹਨਾਂ ਘਰ, ਸਾਰੀ ਮਾਂ ਤੱਕ ਉਹਨੂੰ ਹੱਥ ਪਾ ਕੇ ਗਏ ਆ, ਠੀਕ ਹੈ ਜੀ। ਰਾਤੀ ਕੁੱਟਿਆ, ਹੁਣ ਉਹਨੇ ਸਵੇਰੇ ਕੀ ਉਹਦੇ ਮਾਈਂਡ 'ਚ ਆਇਆ, ਉਹਨੇ ਸੁਸਾਈਡ ਕਰ ਲਿਆ, ਕਿਉਂਕਿ ਇਹਦੇ ਘਰ ਦੇ ਸਾਰੇ ਜੋਬ ਮਤਲਬ ਕਿ ਕਰਦੇ ਆ। ਹੁਣ ਉਹ ਇਕੱਲਾ ਘਰ ਹੈਗਾ ਸੀ, ਉਹਨੇ ਆਪਣਾ ਕਰ ਲਿਆ। ਹੁਣ ਕੀ ਇਹਦੇ ਕੁੜੀ ਦੇ ਇਹਦੇ ਵਿੱਚ ਗੱਲ ਹੋਈ ਸਵੇਰੇ, ਸਾਨੂੰ ਨਹੀਂ ਪਤਾ ਹੈਗਾ। ਉਹਨੇ ਆਪਣਾ ਮਤਲਬ ਕਿ ਆਪਣੀ ਫਾਂਸੀ ਲੈ ਲਈ ਆਪਣੇ ਨਾਲ ਪੱਖੇ ਦੇ ਉੱਤੇ ਲਟਕ ਲਟਕ ਕੇ।
ਕੁੜੀ ਨੇ ਨਾ ਕੀਤੀ ਰਿਸ਼ਤੇ ਤੋਂ ਜਾਂ ਉਹਦੀ ਘਰ ਵਾਲਿਆਂ ਨੇ ਨਾ ਕੀਤੀ?
ਉਹ ਕੁੜੀ ਦੇ ਘਰ ਵਾਲਿਆਂ ਨੇ ਨਾ ਕੀਤੀ ਐ ਉਹਨਾਂ ਨੇ, ਤੇ ਆਹੀ ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਜਾਂਦੇ ਹੁੰਦੇ ਸੀ ਨਾ, ਮਾਂ ਤੇ ਬੇਟਾ ਜਾਂਦੇ ਹੁੰਦੇ ਸੀ, ਤੇ ਉਹਨਾਂ ਨੇ ਦੱਸਿਆ। ਤੇ ਹੁਣ ਦੇਖੋ ਉਹਨਾਂ ਦੀ ਕੀ ਗੱਲਬਾਤ ਹੁਣ ਹੋ ਰਹੀ, ਸਾਨੂੰ ਨਹੀਂ ਪਤਾ ਹੈਗਾ ਮਾਰੇ। ਬਾਕੀ ਹੁਣ ਜੋ ਵੀ ਤੁਹਾਡੇ ਸਾਹਮਣੇ ਹੋਇਆ, ਮਰਿਆ ਇਸ ਟਾਈਮ ਪੋਸਟਮਾਰਟਮ ਲਾਸ਼ ਪਈ ਹੋਈ ਉਹਦੀ, ਉਹਨੂੰ ਵੇਖ ਕੇ ਤੇ ਮਾਰੇ ਹੁਣ ਦੱਸੋ।
ਹੁਣ ਮੰਗ ਕੀ ਕਰਦੇ?
ਮੰਗ ਮਾਰੇ ਪਰਚਾ ਹੋਵੇ ਇਹਨਾਂ ਦੇ, ਇੱਕ ਠੋਕੇ ਕੰਨੇ ਇਹਨਾਂ ਦੇ ਪਰਚਾ ਕਰਾਉਣਾ ਹੈਗਾ। ਦੱਸ ਤੁਹਾਨੂੰ ਨਹੀਂ ਪਤਾ ਤੁਹਾਡੀ ਵੀ ਕੁੜੀ ਪਿਆਰ ਕਰਦੀ ਆ, ਠੀਕ ਆ ਮਾਰੇ, ਤੁਹਾਡੀ ਵੀ ਤੁਹਾਡੀ ਵੀ ਕੁੜੀ ਉਹਨੂੰ ਪਿਆਰ ਕਰਦੀ ਆ ਨਾ। ਤੇ ਤੁਸੀਂ ਅੱਜ ਕੱਲ੍ਹ ਤੇ ਨੋਰਮਲ ਬੰਦਾ ਕਰਾ ਹੀ ਦਿੰਦਾ, ਚੱਲ ਯਾਰ ਜਾਨ ਕੇ ਇਹਦੀ ਚੱਲ ਜਾਵੇ।
ਪਰ ਲੜਕੀ ਰਾਜੀ ਸੀਗੀ ਪਹਿਲਾਂ?
ਤੇ ਉਹ ਲੜਕੀ ਪੱਲਾ ਰਾਜੀ ਗਈ ਹੁਣ ਮਾਰੇ, ਕਿਉਂ ਹੁਣ ਰਾਜੀ ਨਹੀਂ ਹੋਣੀ ਹੁਣ ਪੱਲਾ ਕਰਕੇ। ਹੁਣ ਮਾਰੇ ਸਾਰ ਹਰ ਕੋਈ ਰਿਲੇਸ਼ਨ ਆਪਣਾ ਆਪਣੇ ਆਪਣੇ ਹਿਸਾਬ ਨਾਲ ਬਣਾਉਂਦਾ ਕਿ ਚੱਲ ਤੂੰ ਮੇਰੇ ਨਾਲ ਰਹਿ। ਉਹ ਵੀ ਹੁਣ ਉਹ ਵੀ ਇਹਦੇ ਪਿੱਛੇ ਰੋਂਦੀ ਸੀ, ਇਹ ਵੀ ਰੋਂਦਾ ਸੀ।
ਲੜਕੇ ਨੇ ਧੋਖੇਬਾਜ਼ ਵੀ ਲਿਖਿਆ ਕੰਧ ਦੇ ਉੱਤੇ, ਲਿਖ ਕੇ ਗਿਆ ਨਾਲ ਨਾਲ ਲੜਕੀ ਦਾ।
ਹਾਂਜੀ, ਉਹ ਧੋਖੇਬਾਜ਼ ਹੈਗੀ ਤੇ ਮਾਰੇ ਉਹਨੇ ਲਿਖਿਆ ਆ, ਧੋਖੇਬਾਜ਼ ਹੈਗੀ ਉਹ ਕੁੜੀ, ਸਿੱਧੀ ਗੱਲ ਹੈਗੀ ਹੈ, ਕਿਉਂਕਿ ਉਹਨੇ ਲਿਖਿਆ, ਆਪਾਂ ਨਹੀਂ ਲਿਖਿਆ, ਉਹਨਾਂ ਨੇ ਲਿਖਿਆ। ਉਹਨੇ ਆਪਣਾ ਲਿਖ ਕੇ ਤੇ ਆਪਣਾ ਅੱਜ ਮਤਲਬ ਕਿ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੈਗਾ ਸੀ ਤੇ ਆਪਣਾ ਉਹ ਐਕਸਪਾਇਰ ਹੋ ਗਿਆ, ਉਹਨੇ ਫਾਂਸੀ ਲਾ ਲਈ ਹੋਈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵੱਲੋਂ ਹੁਣ ਗੱਲਬਾਤ ਅੰਦਰ ਹੋ ਰਹੀ ਹੈ ਤੇ ਬਾਕੀ ਅਸੀਂ ਤੇ ਇਹੀ ਚਾਹੁੰਦੇ ਕਿ ਇਹਨਾਂ ਨੂੰ ਸਾਨੂੰ ਮਤਲਬ ਕਿ ਇਨਸਾਫ ਮਿਲੇ, ਸਾਡੀ ਮਾਮੀ ਨੂੰ, ਉਧਰ ਬੱਚਿਆਂ ਨੂੰ, ਕਿਉਂਕਿ ਇਹ ਹੈਗੇ ਕਿਰਾਏ ਤੇ ਰਹਿੰਦੇ, ਰੈਂਟ ਤੇ ਰਹਿੰਦੇ, ਇਹਨਾਂ ਦਾ ਕੰਮਕਾਰ ਮਤਲਬ ਕਿ ਇੱਦਾਂ ਹੀ ਹੈਗਾ, ਅੰਨਾ ਉਹ ਨਹੀਂ ਗੇ ਕਿ ਸਟੈਂਡਰਡ ਦੇ, ਠੀਕ ਹੈ ਜੀ। ਹੁਣ ਆਪਾਂ ਇਹੀ ਕਹਿੰਦੇ ਕਿ ਜਾਂ ਇਹਨਾਂ ਨੂੰ ਛੱਤ ਦੇ ਦੇਣ, ਸਿੱਧੀ ਗੱਲ ਹੈਗੀ। ਪਰਚਾ ਤੇ ਆਪਾਂ ਉਹਨਾਂ ਦੇ ਕਰਾਉਣਾ ਹੀ ਹੈਗਾ ਆ, ਕਿਉਂਕਿ ਗਲਤ ਹੈਗੇ ਉਹ, ਸਿੱਧੀ ਗੱਲ ਹੈਗੀ ਬਸ।
ਉਹਦੇ ਵਿੱਚ ਨਾ ਜੀ ਉਹਨਾਂ ਦੇ ਜਿਹੜਾ ਅ, ਮਦਈਆਂ ਨੇ ਬਿਆਨ ਦਿੱਤਾ ਕਿ ਜਿਹੜਾ ਇਹ ਲੜਕੀ ਰਾਣੀ ਸੀ, ਉਹ ਉਹਦੇ ਨਾਲ ਜਿਹੜਾ ਵਾ ਅਹ, ਕਰਦਾ ਸੀ ਆਪਣਾ ਥੋੜਾ ਜਿਹਾ ਉਹਦੇ ਸੰਬੰਧ ਸੀ ਤੇ ਉਹ ਕਹਿੰਦਾ ਸੀ ਕਿ ਮੈਂ ਉਹਦੇ ਨਾਲ ਵਿਆਹ ਕਰਨਾ, ਪਰ ਉਹ ਲੜਕੀ ਮੰਨਦੀ ਨਹੀਂ ਸੀ।
ਪਰ ਪਰਿਵਾਰ ਵੱਲੋਂ ਕਿਹਾ ਜਾ ਲੜਕੀ ਮੰਨਦੀ ਸੀ, ਲੜਕੀ ਦੇ ਪਰਿਵਾਰ ਵਾਲੇ ਨਹੀਂ ਮੰਨਦੇ ਸੀ, ਉਹ ਉਹਨੂੰ ਡੱਕਦੇ ਸੀ।
ਹਾਂ, ਨਹੀਂ, ਉਹਨਾਂ ਦੇ ਵਿੱਚ ਇਹੀ ਉਹਨਾਂ ਨੇ ਦੋਸ਼ ਲਾਇਆ ਵਾ ਕਿ ਜਿਹੜਾ ਵਾ ਲੜਕੀ ਜਿਹੜੀ ਆ ਨਹੀਂ ਸੀ ਮੰਨਦੀ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਜਿਹੜਾ ਵਾ ਉਹਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ ਜੀ। ਅੱਗੇ ਜੋ ਇਨਵੈਸਟੀਗੇਸ਼ਨ ਚਾਹੇਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।